ਸਰ, ਇੱਕ ਵਾਰੀ ਫੇਰ ਤੋਂ ਜਿਹੜੀ ਨਵੇਂ ਸਾਲ ਦਾ ਹਾਲੇ ਸ਼ੁਰੂਆਤ ਹੀ ਹੋਈ ਹੈ, ਦੂਜੀ ਵਾਰ ਜਿਹੜੀ ਹੈ ਕਚਹਿਰੀ ਨੂੰ ਥ੍ਰੈਟ ਈਮੇਲ ਆ ਚੁੱਕੀ ਹੈ, ਕਿਵੇਂ ਵੇਖਦੇ ਹੋ ਵੀ ਇਹ ਸਿਲਸਿਲਾ ਕਿਸ ਤਰੀਕੇ ਨਾਲ ਚੱਲਦਾ ਪਿਆ?
ਕਿ ਦੇਖੋ, ਇਹ 4 ਦਿਨ ਪਹਿਲਾਂ ਹੀ ਇੱਕ ਥ੍ਰੈਟ ਆਈ ਸੀ, ਉਹਦੇ ਵਿੱਚ ਹਜੇ ਤੱਕ ਇਨਵੈਸਟੀਗੇਟ ਨਹੀਂ ਕੀਤਾ ਗਿਆ ਵੀ ਉਹ ਮੇਲ ਕਿੱਥੋਂ ਆਈ, ਜਦ ਕਿ ਸਾਈਬਰ ਸੈੱਲ ਐਡਾ ਚੁਸਤ ਹੁੰਦੇ, ਇੰਨੇ ਦਰੁਸਤ ਹੈਗੇ ਕਿ ਉਹਨਾਂ ਨੂੰ ਤਾਂ ਇੱਕ ਇੱਕ ਘੰਟੇ ਦੇ ਵਿੱਚ ਪਤਾ ਲੱਗ ਜਾਣਾ ਚਾਹੀਦਾ ਸੀ। ਕੰਟੀਨਿਊਸਲੀ ਇਹ ਸੈਕਿੰਡ ਥ੍ਰੈਟ ਆ ਗਈ ਆ, ਇਸ ਲਈ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਇੱਕ ਨਾਕਾਮੀ ਹੈ।
ਇਹ ਪਤਾ ਕਿਵੇਂ ਲੱਗਿਆ ਵੀ ਇਸ ਤਰੀਕੇ ਨਾਲ ਈਮੇਲ ਆਈ ਹੈ ਵੀ ਜਿਹਦੇ ਚ ਥ੍ਰੈਟ ਕਚਹਿਰੀ ਨੂੰ ਪਹੁੰਚੀ?
ਇਹ ਸਾਡੇ ਜਿਹੜਾ ਸੈਸ਼ਨ ਕੋਰਟਸ ਹੈਗੇ, ਉਹਦੇ ਨਾਲ ਇੰਗਲਿਸ਼ ਬ੍ਰਾਂਚ ਹੈ, ਜਿੱਥੇ ਕਿ ਸਾਰੇ ਮੈਸੇਜ ਵਗੈਰਾ ਜੋ ਡਾਕੂਮੈਂਟਸ ਹੁੰਦੇ ਆ, ਉਹ ਸਾਰਾ ਉੱਥੇ ਚੱਲਦੇ ਆ। ਉਹਨਾਂ ਨੇ ਇੱਕ ਕੋਈ ਈਮੇਲ ਸਵੇਰੇ ਉਹਨਾਂ ਨੂੰ ਰਿਸੀਵ ਹੋਈ ਆ, ਉਹਨਾਂ ਨੇ ਫਿਰ ਅੱਗੇ ਸਾਡੇ ਸੈਕਟਰੀ ਸਾਹਿਬ ਨੂੰ, ਸਾਡੇ ਪ੍ਰੈਜ਼ੀਡੈਂਟ ਸਾਹਿਬ ਨੂੰ ਉਸ ਬਾਰੇ ਦੱਸਿਆ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਮੈਸੇਜ ਸਰਕੂਲੇਟ ਹੋਏ ਆ, ਫਿਰ ਜਾ ਕੇ ਸਾਨੂੰ ਇਸ ਬਾਰੇ ਪਤਾ ਲੱਗਿਆ।
ਡਰ ਦਾ ਮਾਹੌਲ ਵੀ ਇਸ ਸਮੇਂ ਕਚਹਿਰੀ ਦੇ ਵਿੱਚ ਬਣ ਜਾਂਦਾ ਇਸ ਚੀਜ਼ ਦੀ?
ਡਰ ਦਾ ਮਾਹੌਲ ਤਾਂ ਬਣ ਹੀ ਜਾਂਦਾ। ਦੇਖੋ, ਹਰੇਕ ਨੂੰ ਆਪਣੀ ਲਾਈਫ ਪਿਆਰੀ ਹੁੰਦੀ ਹੈ। ਜਿਹੜਾ ਬੰਬ ਦਾ ਨਾਮ ਇੱਕ ਵਰਡ ਜਿਹੜਾ, ਇਹ ਆਪਣੇ ਆਪ ਹੀ ਇੱਕ ਬਹੁਤ ਹੀ ਭਿਆਨਕ, ਹਾਂ, ਭਿਆਨਕ ਵਰਡ ਹੈਗਾ ਤੇ ਇਸ ਕਰਕੇ ਲੋਕੀ ਡਰੇ ਹੋਏ ਆ। ਡਰ ਦਾ ਮਾਹੌਲ ਤਾਂ ਹੈ ਹੀ ਹੈ ਜੀ।
ਕੀ ਹੁਣ ਇਸ ਸਮੇਂ ਜਾਂਚ ਵੀ ਕੀਤੀ ਜਾ ਰਹੀ ਹੈ ਅੰਦਰ ਕਚਹਿਰੀ ਦੇ ਅੰਦਰ?
ਅੰਦਰ ਜਿੱਥੋਂ ਤੱਕ ਪਤਾ ਚੱਲਿਆ ਕਿ ਅੰਦਰ ਜਿਹੜੀਆਂ ਟੀਮਾਂ, ਜਿਹੜੀਆਂ ਪੁਲਿਸ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ, ਚੈਕਿੰਗ ਹੁੰਦੀ ਪਈ ਆ ਤੇ ਇਸ ਕਰਕੇ ਪ੍ਰੀਕੋਸ਼ਨਰੀ ਸਾਰੇ ਗੇਟ ਬੰਦ ਆ, ਕੋਰਟਸ ਵੀ ਸਾਰੀਆਂ ਇਹ ਬੰਦ ਹੋਈਆਂ ਪਈਆਂ ਵਾ।
ਦੇਖੋ ਜੀ, 26 ਜਨਵਰੀ ਆ ਰਿਹਾ ਹੈ, ਗਣਤੰਤਰ ਦਿਵਸ ਆ ਰਿਹਾ ਆ, ਇਹ ਮਾੜੀਆਂ ਹਰਕਤਾਂ ਹੁੰਦੀਆਂ ਰਹਿਣੀਆਂ ਆ ਔਰ ਸਿਰਫ ਅਦਾਲਤਾਂ ਨੂੰ ਹੀ ਧਮਕੀਆਂ ਆ ਰਹੀਆਂ ਆ, ਕਿਉਂਕਿ ਅਦਾਲਤਾਂ ਵਿੱਚ ਲੋਕੀ ਇਨਸਾਫ ਲੈਣ ਆਉਂਦੇ ਆ ਔਰ 10-10 ਸਾਲ ਪੁਰਾਣੇ ਕੇਸ ਹੁੰਦੇ ਆ ਔਰ ਅੱਜ ਤੱਕ ਮੈਂ ਪ੍ਰਾਈਵੇਟ ਇੰਸਟੀਟਿਊਸ਼ਨ ਦਾ ਕਿਸੇ ਦਾ ਨਾਮ ਨਹੀਂ ਸੁਣਿਆ ਵੀ ਉਹਨੂੰ ਧਮਕੀ ਆਈ ਹੋਵੇ ਔਰ ਸਰਕਾਰੀ ਅਦਾਲਤਾਂ ਨੂੰ ਹੀ ਕਿਉਂ ਬਣਾਇਆ ਜਾਂਦਾ ਮੋਹਰਾ? ਰੋਜ਼ ਦੀ ਰਿਊਮਰ, ਰੋਜ਼ ਦੀ ਅਫਵਾਹ, ਬੰਬ ਹੈ ਜੀ, ਬੰਬ ਹੈ। ਅਗਲੇ ਨੇ ਕੱਲ੍ਹ ਨੂੰ ਤੁਸੀਂ ਵੀ ਤੰਗ ਆ ਜਾਣਾ, ਲਿਟੀਗੈਂਟ ਵੀ ਵਕੀਲ ਹੋਏ, ਕਿਹੜਾ ਐਵੇਂ ਅਫਵਾਹ ਹੀ ਹੋਣੀ, ਚਲੋ ਕੰਮ ਕਰੀਏ। ਪਰ ਉਹਨਾਂ ਉਹ ਤੋਂ ਧਿਆਨ ਦਿਵਾਉਣਾ ਚਾਹੁੰਦਾ ਵੀ ਇਹ ਮਜ਼ਾਕ ਸਮਝਣ, ਪਰ ਕੀ ਕੀ ਇਸ ਮਜ਼ਾਕ ਤੋਂ ਬਾਅਦ ਜੇ ਪ੍ਰਮਾਤਮਾ ਨਾ ਕਰੇ ਜੇ ਹੋਣੀ ਹੋਊਗੀ ਤਾਂ ਕੀ ਹੋਊ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਮਰਵੀ। ਇਸ ਸਮੇਂ ਲੁਧਿਆਣਾ ਕਚਹਿਰੀ ਵਿਖੇ ਖੜੇ ਹਾਂ, ਜਿੱਥੇ ਨਵੇਂ ਸਾਲ ਦੀ ਸ਼ੁਰੂਆਤ ਤੋਂ ਬਾਅਦ ਜਿੱਥੇ ਦੂਜੀ ਵਾਰ ਜਿਹੜੀ ਹੈ ਉਹ ਥ੍ਰੈਟ ਈਮੇਲ ਜਿਹੜੀ ਹੈ ਉਹ ਆ ਚੁੱਕੀ ਹੈ। ਤਾਂ ਬਿਲਕੁਲ ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਵਾਰੀ ਫੇਰ ਤੋਂ ਜਿਹੜੀ ਨਵੇਂ ਸਾਲ ਦਾ ਹਾਲੇ ਸ਼ੁਰੂਆਤ ਹੀ ਹੋਈ ਹੈ, ਦੂਜੀ ਵਾਰ ਜਿਹੜੀ ਹੈ ਕਚਹਿਰੀ ਨੂੰ ਥ੍ਰੈਟ ਈਮੇਲ ਆ ਚੁੱਕੀ ਹੈ, ਕਿਵੇਂ ਵੇਖਦੇ ਹੋ ਵੀ ਇਹ ਸਿਲਸਿਲਾ ਕਿਸ ਤਰੀਕੇ ਨਾਲ ਚੱਲਦਾ ਪਿਆ ਵੀ ਇਹ?
ਕਿ ਦੇਖੋ, ਇਹ 4 ਦਿਨ ਪਹਿਲਾਂ ਹੀ ਇੱਕ ਥ੍ਰੈਟ ਆਈ ਸੀ, ਉਹਦੇ ਵਿੱਚ ਹਜੇ ਤੱਕ ਇਨਵੈਸਟੀਗੇਟ ਨਹੀਂ ਕੀਤਾ ਗਿਆ ਵੀ ਉਹ ਮੇਲ ਕਿੱਥੋਂ ਆਈ, ਜਦ ਕਿ ਸਾਈਬਰ ਸੈੱਲ ਐਡਾ ਚੁਸਤ ਹੁੰਦੇ, ਇੰਨੇ ਦਰੁਸਤ ਹੈਗੇ ਕਿ ਉਹਨਾਂ ਨੂੰ ਤਾਂ ਇੱਕ ਇੱਕ ਘੰਟੇ ਦੇ ਵਿੱਚ ਪਤਾ ਲੱਗ ਜਾਣਾ ਚਾਹੀਦਾ ਸੀ ਤੇ ਕੰਟੀਨਿਊਸਲੀ ਇਹ ਸੈਕਿੰਡ ਥ੍ਰੈਟ ਆ ਗਈ ਆ, ਇਸ ਲਈ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਇੱਕ ਨਾਕਾਮੀ ਹੈ।
ਇਹ ਪਤਾ ਕਿਵੇਂ ਲੱਗਿਆ ਵੀ ਇਸ ਤਰੀਕੇ ਨਾਲ ਈਮੇਲ ਆਈ ਹੈ ਵੀ ਜਿਹਦੇ ਚ ਥ੍ਰੈਟ ਕਚਹਿਰੀ ਨੂੰ ਪਹੁੰਚੀ?
ਇਹ ਸਾਡੇ ਜਿਹੜਾ ਸੈਸ਼ਨ ਕੋਰਟਸ ਹੈਗੇ, ਉਹਦੇ ਨਾਲ ਇੰਗਲਿਸ਼ ਬ੍ਰਾਂਚ ਹੈ, ਜਿੱਥੇ ਕਿ ਸਾਰੇ ਮੈਸੇਜ ਵਗੈਰਾ ਜੋ ਡਾਕੂਮੈਂਟਸ ਹੁੰਦੇ ਆ, ਉਹ ਸਾਰਾ ਉੱਥੇ ਚੱਲਦੇ ਆ। ਉਹਨਾਂ ਨੇ ਇੱਕ ਕੋਈ ਈਮੇਲ ਸਵੇਰੇ ਉਹਨਾਂ ਨੂੰ ਰਿਸੀਵ ਹੋਈ ਆ, ਉਹਨਾਂ ਨੇ ਫਿਰ ਅੱਗੇ ਸਾਡੇ ਸੈਕਟਰੀ ਸਾਹਿਬ ਨੂੰ, ਸਾਡੇ ਪ੍ਰੈਜ਼ੀਡੈਂਟ ਸਾਹਿਬ ਨੂੰ ਉਸ ਬਾਰੇ ਦੱਸਿਆ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਮੈਸੇਜ ਸਰਕੂਲੇਟ ਹੋਏ ਆ, ਫਿਰ ਜਾ ਕੇ ਸਾਨੂੰ ਇਸ ਬਾਰੇ ਪਤਾ ਲੱਗਿਆ ਜੀ।
ਮਤਲਬ ਇੱਕ ਕੁਝ ਸਮੇਂ ਪਹਿਲਾਂ ਵੀ ਇਸ ਤਰੀਕੇ ਨਾਲ ਹੀ ਸੇਮ ਥ੍ਰੈਟ ਈਮੇਲ ਆਉਂਦੀ ਹੈ, ਤਾਂ ਕਿਵੇਂ ਡਰ ਦਾ ਮਾਹੌਲ ਵੀ ਇਸ ਸਮੇਂ ਕਚਹਿਰੀ ਦੇ ਵਿੱਚ ਬਣ ਜਾਂਦਾ ਇਸ ਚੀਜ਼ ਤਰੀਕੇ ਨਾਲ?
ਡਰ ਦਾ ਮਾਹੌਲ ਤਾਂ ਬਣ ਹੀ ਜਾਂਦਾ। ਦੇਖੋ, ਹਰੇਕ ਨੂੰ ਆਪਣੀ ਲਾਈਫ ਪਿਆਰੀ ਹੁੰਦੀ ਹੈ। ਜਿਹੜਾ ਬੰਬ ਦਾ ਨਾਮ ਇੱਕ ਵਰਡ ਜਿਹੜਾ, ਇਹ ਆਪਣੇ ਆਪ ਹੀ ਇੱਕ ਬਹੁਤ ਹੀ ਭਿਆਨਕ, ਹਾਂ, ਭਿਆਨਕ ਵਰਡ ਹੈਗਾ ਤੇ ਇਸ ਕਰਕੇ ਲੋਕੀ ਡਰੇ ਹੋਏ ਆ।
ਭਾਰਾ।
ਡਰ ਦਾ ਮਾਹੌਲ ਤਾਂ ਹੈ ਹੀ ਹੈ ਜੀ।
ਤੇ ਕੀ ਹੁਣ ਇਸ ਸਮੇਂ ਜਾਂਚ ਵੀ ਕੀਤੀ ਜਾ ਰਹੀ ਹੈ ਅੰਦਰ ਕਚਹਿਰੀ ਦੇ ਅੰਦਰ?
ਅੰਦਰ ਜਿੱਥੋਂ ਤੱਕ ਪਤਾ ਚੱਲਿਆ ਕਿ ਅੰਦਰ ਜਿਹੜੀਆਂ ਟੀਮਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ, ਚੈਕਿੰਗ ਹੁੰਦੀ ਪਈ ਆ ਤੇ ਇਸ ਕਰਕੇ ਪ੍ਰੀਕੋਸ਼ਨਰੀ ਸਾਰੇ ਗੇਟ ਬੰਦ ਆ, ਕੋਰਟਸ ਵੀ ਸਾਰੀਆਂ ਇਹ ਬੰਦ ਹੋਈਆਂ ਪਈਆਂ ਵਾ ਤੇ ਅੰਦਰ ਚੈਕਿੰਗ ਚੱਲਦੀ ਪਈ ਹੈ।
ਐਡਵੋਕੇਟ ਸਾਹਿਬ ਤੋਂ ਵੀ ਕਿਸ ਤਰੀਕੇ ਨਾਲ ਜਿਹੜੀ ਅੰਦਰ ਥ੍ਰੈਟ ਈਮੇਲ ਆਉਂਦੀ ਹੈ, ਉਸ ਤੋਂ ਬਾਅਦ ਸਾਰੀ ਚੈਕਿੰਗ ਚੱਲਦੀ ਪਈ ਹੈ। ਤਾਂ ਗੱਲਬਾਤ ਹੋਰ ਐਡਵੋਕੇਟਸ ਨਾਲ ਵੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਐਡਵੋਕੇਟ ਸਾਹਿਬ, ਕਿਵੇਂ ਵੇਖਦੇ ਹੋ ਵੀ ਦੂਜੀ ਜਿਹੜੀ ਹੈ ਈਮੇਲ, ਥ੍ਰੈਟ ਈਮੇਲ ਜਿਹੜੀ ਹੈ ਕਚਹਿਰੀ ਨੂੰ ਇਸ ਵਾਰ ਫਿਰ ਤੱਕ ਕਿ ਨਵੇਂ ਸਾਲ ਨੂੰ ਹਾਲੇ 15 ਦਿਨ ਨਹੀਂ ਪੂਰੇ ਹੋਏ ਤੇ ਦੂਜੀ ਈਮੇਲ ਆ ਚੁੱਕੀ ਇਸ ਤਰੀਕੇ ਦੀ?
ਦੇਖੋ ਜੀ, 26 ਜਨਵਰੀ ਆ ਰਿਹਾ ਹੈ, ਗਣਤੰਤਰ ਦਿਵਸ ਆ ਰਿਹਾ ਆ, ਇਹ ਮਾੜੀਆਂ ਹਰਕਤਾਂ ਹੁੰਦੀਆਂ ਰਹਿਣੀਆਂ ਆ ਔਰ ਸਿਰਫ ਅਦਾਲਤਾਂ ਨੂੰ ਹੀ ਧਮਕੀਆਂ ਆ ਰਹੀਆਂ ਆ, ਅਦਾਲਤਾਂ ਨੂੰ ਧਮਕੀਆਂ ਆ ਰਹੀਆਂ, ਕਿਉਂਕਿ ਅਦਾਲਤਾਂ ਵਿੱਚ ਲੋਕੀ ਇਨਸਾਫ ਲੈਣ ਆਉਂਦੇ ਆ ਔਰ 10-10 ਸਾਲ ਪੁਰਾਣੇ ਕੇਸ ਹੁੰਦੇ ਆ। ਔਰ ਅੱਜ ਤੱਕ ਮੈਂ ਪ੍ਰਾਈਵੇਟ ਇੰਸਟੀਟਿਊਸ਼ਨ ਦਾ ਕਿਸੇ ਦਾ ਨਾਮ ਨਹੀਂ ਸੁਣਿਆ ਵੀ ਉਹਨੂੰ ਧਮਕੀ ਆਈ ਹੋਵੇ, ਔਰ ਸਰਕਾਰੀ ਅਦਾਲਤਾਂ ਨੂੰ ਹੀ ਕਿਉਂ ਬਣਾਇਆ ਜਾਂਦਾ ਮੋਹਰਾ? ਇਸ ਕਰਕੇ ਜਿਹੜੀਆਂ ਰੋਜ਼ ਦੀ ਰਿਊਮਰ, ਰੋਜ਼ ਦੀ ਅਫਵਾਹ, ਬੰਬ ਹੈ ਜੀ, ਬੰਬ ਹੈ, ਅਗਲੇ ਨੇ ਕੱਲ ਨੂੰ ਤੁਸੀਂ ਵੀ ਤੰਗ ਆ ਜਾਣਾ, ਲਿਟੀਗੈਂਟ ਵੀ, ਵਕੀਲ ਵੀ, ਕਿਹੜਾ ਐਵੇਂ ਅਫਵਾਹ ਹੀ ਹੋਣੀ, ਚਲੋ ਕੰਮ ਕਰੀਏ। ਪਰ ਉਹਨਾਂ ਉਹ ਤੋਂ ਧਿਆਨ ਦਿਵਾਉਣਾ ਚਾਹੁੰਦਾ ਵੀ ਇਹ ਮਜ਼ਾਕ ਸਮਝਣ, ਪਰ ਕੀ ਕੀ ਇਸ ਮਜ਼ਾਕ ਤੋਂ ਬਾਅਦ ਜੇ ਪ੍ਰਮਾਤਮਾ ਨਾ ਕਰੇ ਜੇ ਹੋਣੀ ਹੋਊਗੀ ਤਾਂ ਕੀ ਹੋਊਗਾ? ਉਹ ਕਹਿੰਦੇ ਆਦੀ ਹੋਣ ਵੀ ਨਹੀਂ ਨਹੀਂ, ਕੋਈ ਬੰਬ ਨਹੀਂ ਹੋਣਾ, ਅਫਵਾਹ ਹੀ ਹੋਣੀ, ਕੰਮ ਕਰੋ। ਫਿਰ ਜਿੱਦਣ ਉਹਨੇ ਮਾੜੀ ਜਿਹੜੇ ਬੰਦੇ ਨੇ ਨੀਅਤ ਕੀਤੀ ਵੀ ਆ, ਜਿਹਦੇ ਵੱਲੋਂ ਵੀ ਹੋ ਰਿਹਾ, ਕਿ ਉਹਨੇ ਬਿਨਾਂ ਈਮੇਲ ਤੋਂ ਇਹ ਕੰਮ ਨਾ ਕਰ ਜਾਵੇ।
ਕਿਸ ਸਮੇਂ ਦਾ ਇਸ ਤਰੀਕੇ ਕਿਸ ਤਰੀਕੇ ਦਾ ਮਾਹੌਲ ਬਣ ਜਾਂਦਾ ਜਦੋਂ ਇਸ ਤਰੀਕੇ ਦੀਆਂ ਈਮੇਲਸ ਆਉਂਦੀਆਂ ਨੇ ਕਚਹਿਰੀ ਦੇ ਵਿੱਚ? ਜਿਹੜੇ ਲੋਕ ਆਪਣਾ ਇਨਸਾਫ ਲੈਣ ਵਾਸਤੇ, ਉਹਨਾਂ ਦੇ ਵਿੱਚ ਵੀ ਡਰ ਨਾ ਕਿਤੇ ਪੈਦਾ
ਇਹ ਡਰੇ ਰਹਿੰਦੇ ਆ, ਡਰ ਡਰ ਪੈ ਟੈਰਰ ਹੋ ਜਾਂਦਾ ਆ, ਯਾਰ ਕਿਤੇ ਵਾਪਰ ਨਾ ਜਾਵੇ, ਇੱਧਰ ਹੋ ਜਾਓ। ਸਾਡੇ ਲਈ ਵੀ ਚੰਗਾ ਆ, ਸਾਨੂੰ ਇੰਟੀਮੇਸ਼ਨ ਮਿਲ ਗਈ ਆ। ਪ੍ਰਮਾਤਮਾ ਨਾ ਕਰੇ ਆਪਾਂ ਮਜ਼ਾਕ ਲੈ ਕੇ ਇੱਥੇ ਕੋਈ ਘਟਨਾ ਵਾਪਰ ਜਾਵੇ, ਚਲੋ ਇੰਟੀਮੇਸ਼ਨ ਤਾਂ ਹੋ ਗਈ ਹੈ ਨਾ, ਮਿਲ ਗਈ ਆ। ਪਰ ਮੇਰੀ ਇੱਕ ਬੇਨਤੀ ਆ, ਜੇ ਐਂਟਰੀ ਸਖਤ ਹੋ ਜਾਵੇ ਨਾ, ਇਹ ਕਦੀ ਇੱਥੇ ਥ੍ਰੈਟ ਥਰੂਟ ਦਾ ਅਸਰ ਨਹੀਂ ਹੋਣਾ। ਐਂਟਰੀ ਇੱਕ ਹੋਵੇ, ਪਾਸ ਪਾਸ ਹੋਵੇ ਔਰ ਪੂਰੀ ਗੱਡੀ ਦੀ ਸੁਰੱਖਿਆ ਹੋਵੇ ਉੱਥੇ। ਮੈਂ ਤੁਹਾਨੂੰ ਦੱਸਦਾ, ਜਦੋਂ ਇੱਥੇ ਬੰਬ ਫੜੇ ਸੀ ਨਾ, ਮਾਨਯੋਗ ਡੀਸੀ ਸਾਹਿਬ ਦੇ ਬਹੁਤ ਵੱਡੀ ਸਖਤਾਈ ਹੋ ਗਈ ਸੀ ਮੇਨ ਗੇਟ ਤੇ ਹੀ। ਉਹ ਚੰਦ ਦਿਨਾਂ ਦੀ ਗੱਲ ਹੋਈ ਆ, ਚੰਦ ਦਿਨਾਂ ਦੀ। ਜਦੋਂ ਜਦੋਂ ਨਵਾਂ ਸੀਗਾ ਨਾ ਕਾਂਡ, ਉਸ ਵੇਲੇ ਬੜੀ ਸੁਰੱਖਿਆ ਸੀਗਾ, ਸ਼ੀਸ਼ੇ ਲੱਗ ਗਏ ਸੀਗੇ, ਸ਼ੀਸ਼ੇ ਲੱਗ ਗਏ ਸੀ, ਬਹੁਤ ਸੁਰੱਖਿਆ। ਉਸ ਤੋਂ ਬਾਅਦ 4 ਦਿਨਾਂ ਦੀ ਖੇਡ ਸੀ, ਸਰਕਾਰ ਨੇ ਦਿਖਾਣਾ ਸੀ ਲੋਕ ਦਿਖਾਵਾ। ਉਸ ਤੋਂ ਬਾਅਦ ਕੀ ਉਹ ਅੱਜ ਨਜ਼ਰ ਆਈ ਤੁਹਾਨੂੰ? ਨਹੀਂ ਆਈ। ਚਲੋ, ਮੈਂ ਮਾਫੀ ਚਾਹੁੰਦਾ ਜਨਤਾ ਤੋਂ ਜੇ ਮੇਰੇ ਤੋਂ ਕੋਈ ਗਲਤ ਸ਼ਬਦ ਬੋਲੇ। ਮੈਂ ਤੁਹਾਡੇ ਸਾਰੇ ਜਨਤਾ ਦਾ, ਆਵਾਮ ਦਾ ਨੌਕਰ ਹੈ, ਦਾਸ ਹੈ, ਦਾਸ ਹੀ ਬਣ ਕੇ ਰਹਿਣਾ ਹੈ ਔਰ ਮੈਂ ਤੁਹਾਡੇ ਸਾਰੇ ਚਰਨਾਂ ਦੀ ਧੂਲ ਹੈ। ਇਸ ਕਰਕੇ ਜਿਹੜੀ ਸੁਰੱਖਿਆ, ਮਾਣਯੋਗ ਲੁਧਿਆਣਾ ਦੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਬੇਨਤੀ ਆ, ਜਿਹੜੀ ਅਦਾਲਤਾਂ ਦੀ ਸੁਰੱਖਿਆ ਆ, ਮੇਨ ਜਿਹੜਾ ਡੀਸੀ, ਮੇਨ ਡੀਸੀ ਗੇਟ ਹੈ ਨਾ, ਉਹਨੂੰ ਹੀ ਸਖਤਾਈ ਉੱਥੇ ਹੀ ਹੋ ਜਾਵੇ ਬਹੁਤ ਜ਼ਿਆਦਾ।
ਤਾਂ ਇਹਦੀ ਈਮੇਲ ਕਿੰਨੇ ਕੁ ਵਜੇ ਆਈ, ਕੁਛ ਐਸੀ ਕੀ ਜਾਣਕਾਰੀ ਮਿਲੀ ਹੈ?
ਇਹ ਮੇਰੇ ਖਿਆਲ 9:30, 9:45 ਦਾ ਸਮਾਂ ਸੀਗਾ ਜਦੋਂ ਆ ਗਈ। ਇੰਗਲਿਸ਼ ਡਿਪਾਰਟਮੈਂਟ ਚ ਆਈ ਆ। ਉਹ ਪ੍ਰਧਾਨ ਜੀ ਖੜੇ ਆ, ਉਹ ਜ਼ਿਆਦਾ ਉਹਨਾਂ ਨੂੰ ਡਿਟੇਲ ਪਤਾ ਲੱਗ ਗਿਆ। ਮੈਂ ਘਰੋਂ ਲੇਟ ਆਇਆ ਸੀਗਾ।
ਬਿਲਕੁਲ, ਸ਼ੁਕਰੀਆ ਜੀ। ਤਾਂ ਜਿਸ ਤਰੀਕੇ ਨਾਲ ਸਾਰੀ ਜਾਣਕਾਰੀ ਜਿਹੜੀ ਹੈ ਉਸ ਸਮੇਂ ਲਿੱਤੀ ਹੈ ਵੀ ਕਿਵੇਂ ਜਿਹੜਾ ਡਰ ਦਾ ਮਾਹੌਲ ਵੀ ਜਿਹੜਾ ਉਸ ਸਮੇਂ ਉਹ ਲੋਕਾਂ ਦੇ ਵਿੱਚ ਬਣ ਜਾਂਦਾ, ਜਿਹੜੇ ਇਸ ਸਮੇਂ ਆਪਣਾ ਇਨਸਾਫ ਲੈਣ ਵਾਸਤੇ ਕਚਹਿਰੀਆਂ ਦੇ ਵਿੱਚ ਪਹੁੰਚਦੇ ਨੇ। ਤਾਂ ਇਸ ਸਮੇਂ ਤੁਸੀਂ ਦੇਖੋਗੇ ਵੀ ਕਾਫੀ ਕਰਾਊਡ ਜਿਹੜਾ ਇਸ ਸਮੇਂ ਬਾਹਰ ਕਚਹਿਰੀ ਦੇ ਬਾਹਰ ਖੜਾ ਹੋਇਆ ਤੁਹਾਨੂੰ ਨਜ਼ਰ ਆਊਗਾ। ਤਾਂ ਬਿਲਕੁਲ ਜਿਸ ਤਰੀਕੇ ਨਾਲ ਜਦੋਂ ਉਹਦੀ ਜਿਹੜੀ ਹੈ ਥ੍ਰੈਟ ਈਮੇਲ ਆਈ, ਉਸ ਤੋਂ ਬਾਅਦ ਜਿਹੜਾ ਹਾਲ ਜਿਹੜੀ ਹਫੜਾ ਦਫੜੀ ਹੈ ਉਹ ਕਚਹਿਰੀ ਦੇ ਵਿੱਚ ਮਚੀ ਹੋਈ ਹੈ। ਤਾਂ ਉਸ ਤੋਂ ਬਾਅਦ ਸਾਡੇ ਨਾਲ ਪ੍ਰੈਜ਼ੀਡੈਂਟ ਸਾਹਿਬ ਮੌਜੂਦ ਨੇ, ਵਿਪਨ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰੀਕੇ ਨਾਲ ਸਵੇਰ ਜਿਹੜੀ ਹੈ ਈਮੇਲ ਆਈ, ਉਸ ਤੋਂ ਬਾਅਦ ਕਾਫੀ ਹਲਚਲ ਜਿਹੜੀ ਆ ਉਹ ਕਚਹਿਰੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕਿਵੇਂ ਵੇਖਦੇ ਹੋ ਵੀ ਇਹ 15 ਦਿਨਾਂ ਦੇ ਵਿੱਚ ਦੂਜੀ ਵਾਰ ਜਿਹੜੀ ਹੈ ਈਮੇਲ ਇਸ ਤਰੀਕੇ ਨਾਲ ਆਈ?
ਦੇਖੋ ਜੀ, ਬੀਇੰਗ ਪ੍ਰਧਾਨ, ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦਾ ਪ੍ਰਧਾਨ ਹੈ ਜੀ, ਤੇ ਇਹ ਮੇਰਾ ਪ੍ਰਾਇਮਰੀ ਮੇਰੀ ਡਿਊਟੀ ਹੈ ਜੀ। ਕੋਈ ਵੀ ਥ੍ਰੈਟ ਪਰਸੈਪਸ਼ਨ ਆਏਗੀ ਤਾਂ ਉਹਨੂੰ ਮੈਂ ਬੜਾ ਸੀਰੀਅਸਲੀ ਲਵਾਂਗਾ, ਕਿਉਂਕਿ ਵਕੀਲਾਂ ਦੀ ਕੱਲੀ ਡਿਵੈਲਪਮੈਂਟ ਨਹੀਂ, ਇਸ ਏਰੀਆ ਡਿਵੈਲਪਮੈਂਟ ਨਹੀਂ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਵੀ ਜ਼ਿੰਮੇਵਾਰੀ ਮੇਰੀ ਹੈ ਜੀ। ਇਹ ਮੇਰੀ ਕਾਲ ਸੀਗੀ ਜੀ। 7:45 ਸਵੇਰੇ ਈਮੇਲ ਆਈ ਹੈ ਜੀ। ਸੈਸ਼ਨ ਸਾਡੇ ਇੱਥੇ ਜਿਹੜਾ ਅਫੀਸ਼ੀਅਲ ਈਮੇਲ ਆਈਡੀ, ਉੱਥੇ ਥ੍ਰੈਟ ਪਰਸੈਪਸ਼ਨ ਆਈ ਸੀਗੀ ਵੀ ਕੁਝ ਬੰਦੇ ਆਣਗੇ ਤੇ ਬੰਬ ਬਲਾਸਟ ਕਰਨਗੇ। ਸੈਂਸਿਟਿਵ ਟਾਈਮ ਹੈ 26 ਜਨਵਰੀ ਦਾ ਜੀ, ਤੇ 2022 ਚ ਇਸ ਤੋਂ ਪਹਿਲਾਂ ਵੀ ਅਸੀਂ ਇਹ ਦੇਖ ਚੁੱਕੇ ਹਾਂ ਮਾਹੌਲ ਜੀ। ਉਸ ਟਾਈਮ ਇੱਕ ਡੈਥ ਹੋਈ ਸੀਗੀ ਤੇ ਇੱਕ ਸਾਡੇ ਵਕੀਲ ਸਾਹਿਬ ਇੰਜਰਡ ਹੋਏ ਸੀਗੇ, ਤੇ ਅਸੀਂ ਕੋਈ ਪਰਸੈਂਟ ਵੀ ਰਿਸਕ ਨਹੀਂ ਲੈ ਸਕਦੇ ਜੀ। ਤੇ ਵਕੀਲਾਂ ਦੀ ਕੋਈ ਐਂਟਰੀ ਬੰਦ ਨਹੀਂ ਹੈ ਜੀ, ਕੋਰਟ ਦੇ ਵਿੱਚ ਵਕੀਲ ਆ ਜਾ ਸਕਦੇ। ਸਿਰਫ ਪ੍ਰਾਈਵੇਟ ਬੰਦਿਆਂ ਦੀ, ਲਿਟੀਗੈਂਟਸ ਦੀ ਐਂਟਰੀ ਬੰਦ ਕੀਤੀ ਹੈ, ਕਿਉਂਕਿ ਉਹਦੇ ਵਿੱਚ ਕਈ ਬਜ਼ੁਰਗ ਆ ਜਾਂਦੇ ਆ ਤੇ ਕੋਈ ਪ੍ਰੈਗਨੈਂਟ ਲੇਡੀਜ਼ ਜਾਂ ਬੱਚੇ ਆ ਜਾਂਦੇ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਜਾਂ ਕੋਈ ਹਫਰਾ ਤਫਰੀ ਹੋਵੇ ਤਾਂ ਉਹਨਾਂ ਨੂੰ ਕੁਝ ਉਹਨਾਂ ਦਾ ਕੋਈ ਖਤਰਾ ਬਣਿਆ ਰਵੇ, ਜਾਂ ਉਹਨਾਂ ਨੂੰ ਕਈ ਵਾਰ ਸਮਝਾਉਣਾ ਔਖਾ ਹੁੰਦਾ ਹੈ ਵੀ ਪ੍ਰੋਪਰ ਚੈਕਿੰਗ ਹੋ ਰਹੀ ਹੈ, ਤੁਸੀਂ ਇੱਧਰ ਹੋ ਜਾਓ, ਉੱਧਰ ਹੋ ਜਾਓ। ਇਸ ਕਰਕੇ ਅਸੀਂ ਪੂਰਾ ਅਵੋਇਡ ਹੀ ਕੀਤਾ ਵੀ ਪੁਲਿਸ ਨੂੰ ਇੱਕ ਵਾਰ ਪੂਰਾ ਫ੍ਰੀ ਹੈਂਡ ਦੇ ਦਈਏ, ਆਪਣਾ ਚੈਕਿੰਗ ਕਰ ਲੈਣ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਅਸੀਂ ਮਾਫੀ ਮੰਗਦੇ ਹਾਂ। ਔਖਾ ਹੈ ਜੀ, ਬੰਦਾ ਤਿਆਰ ਹੋ ਕੇ ਆਂਦਾ ਇੱਥੇ ਕੋਰਟ, ਕਈ ਦੂਰ ਦਰਾਜ ਤੋਂ ਆਉਂਦੇ ਆ ਵੀ ਆ ਕੇ ਡੇਟ ਪੈ ਜਾਵੇ ਜਾਂ ਕੁਝ ਨਾ ਪਤਾ ਹੋਵੇ ਵੀ ਬੰਦ ਹੈ, ਪਰ ਇਹ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੈ ਜੀ। ਸਿਕਿਉਰਿਟੀ ਪ੍ਰੋਟੋਕਾਲ ਸਾਨੂੰ ਫੋਲੋ ਕਰਨਾ ਹੀ ਪੈਣਾ ਹੈ। ਤੇ ਸੈਂਸਿਟਿਵ ਟਾਈਮ 26 ਜਨਵਰੀ ਕਰਕੇ ਥੋੜਾ ਜਿਹਾ ਹੈਗਾ ਜੀ, ਨਹੀਂ ਤਾਂ ਉਸ ਤੋਂ ਬਾਅਦ ਤਾਂ ਵੀ ਅਸੀਂ ਕਈ ਵਾਰ ਬੰਦਾ ਕਹਿ ਵੀ ਦਿੰਦਾ ਚਲੋ ਹੌਕਸ ਹੈ, ਪਰ 26 ਜਨਵਰੀ ਕਰਕੇ ਅਸੀਂ ਰਿਸਕ ਨਹੀਂ ਲੈ ਸਕਦੇ।
ਸਰ, ਜਿਵੇਂ ਅਸੀਂ ਗੱਲ ਕੀਤੀ 2022 ਚ ਵੀ ਹੋਇਆ ਜਾਂ ਕੁਝ ਸਮੇਂ ਪਹਿਲਾਂ ਵੀ ਕਾਲ ਮੈਂ ਈਮੇਲ ਆਈ ਸੀ, ਹੁਣ ਫੇਰ ਆਈ ਹੈ, ਤਾਂ ਕੀ ਲੱਗਦਾ ਇਹ ਸੌਫਟ ਟਾਰਗੇਟ ਹੈ ਕਚਹਿਰੀ ਵੀ ਜਿਹੜੇ ਈਜ਼ੀਲੀ ਥ੍ਰੈਟਸ ਆਉਂਦੇ ਨੇ ਇਸ ਦੇ ਉੱਤੇ?
ਆਬਵੀਅਸ ਜੀ, ਸੌਫਟ ਟਾਰਗੇਟ ਇਸ ਕਰਕੇ ਹੈ ਜੀ ਕਿਉਂਕਿ ਇਹ ਜਿਹੜਾ ਏਰੀਆ ਜੀ, ਇਹਦੇ ਵਿੱਚ ਰੋਜ਼ ਦਾ ਘੱਟੋ ਘੱਟ 25 ਤੋਂ 30 ਹਜ਼ਾਰ ਬੰਦਾ ਰੋਜ਼ ਆਉਂਦਾ ਜੀ, ਤੇ ਹਰ ਤਰੀਕੇ ਦੇ ਲੋਕ ਆਉਂਦੇ ਆ ਜੀ। ਟਾਰਗੇਟ ਤਾਂ ਸ਼ੁਰੂ ਤੋਂ ਹੈਗਾ ਹੀ ਹੈ ਜੀ ਇਹ, ਜਦ ਤੋਂ ਇਹ ਕੋਰਟ ਬਣੀ ਹੈ ਜੀ ਜਾਂ ਜਦ ਤੋਂ ਕੋਰਟਾਂ ਨੇ ਕੰਮ ਸ਼ੁਰੂ ਕੀਤਾ ਹੈ, ਕੋਰਟ ਹਮੇਸ਼ਾ ਹੀ ਸੌਫਟ ਟਾਰਗੇਟ ਰਹੀ ਹੈ ਜੀ, ਕਿਉਂਕਿ ਇੱਥੇ ਹਰੇਕ ਬੰਦੇ ਦਾ ਕੇਸ ਚੱਲਦਾ ਹੈ, ਚਾਹੇ ਟੈਰਰਿਸਟ ਹੈ ਜਾਂ ਚਾਹੇ ਕੋਈ ਆਮ ਬੰਦਾ ਹੈ, ਹਰੇਕ ਦਾ ਚੱਲਦਾ ਜੀ। ਇਸ ਕਰਕੇ ਅਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਇਸ ਥ੍ਰੈਟ ਨੂੰ, ਚਾਹੇ ਸਾਨੂੰ ਪਤਾ ਵੀ ਹੈ ਜੀ ਹੌਕਸ ਹੈ, ਬਟ ਅਸੀਂ ਫਿਰ ਵੀ ਇਹਨੂੰ ਪ੍ਰੋਟੋਕਾਲ ਤਾਂ ਸਾਨੂੰ ਫੋਲੋ ਕਰਨਾ ਹੀ ਪੈਂਦਾ ਜੀ।
ਜਿਨ੍ਹਾਂ ਲੋਕਾਂ ਦੇ ਤਰੀਕਾਂ ਸੀਗੀਆਂ, ਜਿਨ੍ਹਾਂ ਨੇ ਇੱਥੇ ਆਉਣਾ ਸੀ, ਉਹਨਾਂ ਵਾਸਤੇ ਕੀ ਅਰੇਂਜਮੈਂਟਸ ਕੀਤੇ ਗਏ ਨੇ ਤੇ ਵੀ ਉਹਨਾਂ
ਉਹਨਾਂ ਨਾਲ ਸੈਸ਼ਨ ਮੈਮ ਨਾਲ ਗੱਲ ਹੋਈ ਸੀ, ਜੋ ਬਾਕੀ ਜੁਡੀਸ਼ੀਅਲ ਅਫਸਰ ਬੈਠੇ ਸੀਗੇ ਵੀ ਪਬਲਿਕ ਦੀ ਐਂਟਰੀ ਜੇ ਬੰਦ ਕਰ ਰਹੇ ਆ ਤੇ ਉਹਨਾਂ ਦੇ ਆਰਡਰਸ ਦਾ ਫਿਰ ਅਸੀਂ ਵੀ ਰਿਕੁਐਸਟ ਕੀਤੀ ਤੇ ਉੱਥੇ ਇਹੀ ਗੱਲ ਹੋਈ ਵੀ ਕੋਈ ਐਡਵਰਸ ਆਰਡਰ ਨਹੀਂ ਪਾਸ ਹੋਏਗਾ, ਕੋਈ ਬੇਲ ਨਹੀਂ ਕੈਂਸਲ ਹੋਏਗੀ, ਕੋਈ ਕੁਝ ਕਿਸੇ ਤਰੀਕੇ ਦਾ ਕੋਈ ਆਰਡਰ ਨਹੀਂ ਪਾਸ ਹੋਏਗਾ, ਸਿਰਫ ਡੇਟਾਂ ਪੈਣਗੀਆਂ ਤੇ ਜੇ ਵਕੀਲ ਨੇ ਜਾ ਕੇ ਆਪਣਾ ਕੁਝ ਕਹਿਣਾ ਹੈਗਾ, ਉਹ ਜਾ ਕੇ ਕਹਿ ਸਕਦਾ। ਵਕੀਲਾਂ ਦੀ ਕੋਈ ਮਨਾਹੀ ਨਹੀਂ ਹੈ ਜੀ। ਇਹ ਸਿਰਫ ਲਿਟੀਗੈਂਟਸ ਨੂੰ ਬੰਦ ਕੀਤਾ ਤਾਂ ਕਿ ਉਹਨਾਂ ਨੂੰ, ਪੁਲਿਸ ਨੂੰ ਫ੍ਰੀ ਹੈਂਡ ਮਿਲ ਜਾਏ ਚੈਕਿੰਗ ਕਰਨ ਦਾ। ਤੇ ਅਸੀਂ ਵੀ ਇਹੀ ਕਹਾਂਗੇ ਵਕੀਲਾਂ ਨੂੰ, ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਤੇ ਕਲਾਇੰਟਸ ਨੂੰ ਵੀ ਕਹਿੰਦੇ ਹਾਂ ਵੀ ਜੇ ਅਵੋਇਡ ਕਰ ਸਕਦੇ ਹੋ ਤਾਂ ਨਾ ਆਉਣ ਕਚਹਿਰੀ ਵਾਲੇ ਪਾਸੇ, ਇੱਕ ਵਾਰ ਪ੍ਰੋਪਰ ਦੁਬਾਰਾ ਚੈਕਿੰਗ ਹੋ ਲੈਣ ਦਿਓ। ਤੇ ਕੱਲ ਤੋਂ ਫੇਰ ਦੁਬਾਰਾ ਉਹਨਾਂ ਦੀ ਕਚਹਿਰੀ ਖੁੱਲੀ ਹੈ ਜੀ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਜੀ ਜਿਨ੍ਹਾਂ ਦੀ ਡੇਟਾਂ ਪੈ ਜਾਣਗੀਆਂ ਸਾਡੇ ਕਰਕੇ, ਪਰ ਅਸੀਂ ਇਹ ਥ੍ਰੈਟ ਪਰਸੈਪਸ਼ਨ ਨੂੰ ਲਾਈਟਲੀ ਨਹੀਂ ਲੈ ਸਕਦੇ।
ਸਰ, ਹੁਣ ਅੰਦਰ ਚੈਕਿੰਗ ਚੱਲਦੀ ਪਈ ਇਸ ਸਮੇਂ ਕਿੰਨੀ?
ਜੀ, ਅੰਦਰ ਪੂਰਾ ਬੰਬ ਸਕੁਐਡ ਤੇ ਸਾਰੇ ਮੈਟਲ ਡਿਟੈਕਟਰ ਵਗੈਰਾ ਤੇ ਹੋਰ ਸਾਇੰਟੀਫਿਕ ਜੋ ਉਹਨਾਂ ਦੀ ਹੈ, ਉਹ ਚੱਲ ਰਹੀ ਹੈ ਜੀ। ਮੈਂ ਦੱਸ ਨਹੀਂ ਸਕਦਾ, ਸਿਕਿਉਰਿਟੀ ਆਪਣੇ ਆਪ ਬਰੀਫ ਅਪ ਕਰੂਗੀ ਤੁਹਾਨੂੰ ਕੀ ਕੀ ਉਹਨਾਂ ਨੇ ਕੀਤਾ, ਬਟ ਅੰਦਰ ਚੱਲ ਰਹੀ ਹੈ ਜੀ।
ਬਿਲਕੁਲ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਵੀ ਜਿਹੜੀ ਥ੍ਰੈਟ ਈਮੇਲ ਜਿਹੜੀ ਹੈ ਹੁਣ ਦੂਜੀ ਵਾਰ ਜਿਹੜੀ ਆ ਚੁੱਕੀ ਹੋਈ ਹੈ। ਇਸ ਸਮੇਂ ਕਹਿੰਦੇ ਵੀ ਬਿਲਕੁਲ ਇਸ ਨੂੰ ਹਲਕੇ ਦੇ ਵਿੱਚ ਜਿਹੜਾ ਉਹ ਨਹੀਂ ਲਿਆ ਜਾ ਰਿਹਾ। ਜਿਹੜੀ ਚੈਕਿੰਗ ਇਸ ਸਮੇਂ ਮੁਕੰਮਲ ਤੌਰ ਤੇ ਜਿਹੜੀ ਆ ਉਹ ਕਚਹਿਰੀ ਦੇ ਅੰਦਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਿਲਕੁਲ ਤੁਸੀਂ ਇੱਕ ਵਾਰੀ ਤਸਵੀਰਾਂ ਦੇਖੋ ਵੀ ਬਿਲਡਿੰਗ ਜਿੱਥੇ ਇਸ ਬਿਲਡਿੰਗ ਨੂੰ ਚੈੱਕ ਕਰਨਾ ਕਿਤੇ ਸੌਖਾ ਕੰਮ ਜਿਹੜਾ ਉਹ ਨਹੀਂ ਗਿਣਿਆ ਜਾਂਦਾ, ਪਰ ਫਿਰ ਵੀ ਜਿਹੜੀ ਚੈਕਿੰਗ ਅੰਦਰ ਚੱਲਦੀ ਪਈ ਹੈ, ਕਾਫੀ ਟੀਮਾਂ ਜਿਹੜੀਆਂ ਨੇ ਇਸ ਸਮੇਂ ਕਚਹਿਰੀ ਦੇ ਅੰਦਰ ਮੌਜੂਦ ਨੇ, ਜਿਹੜੀਆਂ ਚੈਕਿੰਗ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਇਸ ਦੇ ਨਾਲ ਜਿਹੜੀ ਹੈ ਉਹ ਐਂਟਰੀ ਆਮ ਲੋਕਾਂ ਵਾਸਤੇ ਉਹ ਬੰਦ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਵੀ ਜਿੱਦਾਂ ਲੋਕ ਇੱਥੇ ਹਾਲੇ ਜ਼ਰੂਰ ਖੱਜਲ ਹੁੰਦੇ ਹੋਏ ਨਜ਼ਰ ਆਉਂਦੇ ਨੇ, ਪਰ ਇਹਨਾਂ ਦੀ ਹੀ ਸੇਫਟੀ ਵਾਸਤੇ ਜਿਹੜਾ ਇਹ ਸਟੈਪ ਅੱਜ ਲਿਆ ਗਿਆ ਕਿ ਅੱਜ ਕੋਈ ਵੀ ਜਿਹੜੀ ਆ ਤਰੀਕ, ਜਿਹੜੀ ਅੱਜ ਕੋਈ ਵੀ ਤਰੀਕ ਹੈ ਉਹ ਨਹੀਂ ਪਵੇਗੀ। ਇਸ ਦੇ ਨਾਲ ਜਿਹੜੀਆਂ ਸਾਰੀਆਂ ਤਰੀਕਾਂ ਉਹ ਅੱਗੇ ਪੋਸਟਪੋਨ ਕਰ ਦਿੱਤੀਆਂ ਜਾਣਗੀਆਂ। ਤਾਂ ਬਿਲਕੁਲ ਹੁਣ ਜਿਹੜੀ ਚੈਕਿੰਗ ਇਸ ਸਮੇਂ ਚੱਲਦੀ ਪਈ, ਇਸ ਤੋਂ ਬਾਅਦ ਜਿਹੜੀ ਜਲਦ ਜਿਹੜੀ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖ ਰਹੇ ਹੋ the city headlines.